ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੀ YouTube channel Punjab ਮੌਸਮ ਵਿੱਚ, ਜਿਸ ਵਿੱਚ ਪੰਦਰਾਂ ਤੋਂ ਲੈ ਕੇ ਸਤਾਰਾਂ ਦੇ ਲਈ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ 'ਚ ਮੈਨੂੰ ਤੇਜ਼ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਗਰਮੀ ਦਾ ਆਪਾਂ ਨੂੰ ਕਦੋਂ ਰਾਹਤ ਦੇਖਣ ਨੂੰ ਮਿਲੂਗੀ, ਕਿਹੜੇ ਭਾਗ ਵਿੱਚ ਗੱਜ ਲਿਸ਼ਕ ਹੋ ਸਕਦੀ ਹੈ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ, ਤਾਪਮਾਨ ਵਿੱਚ ਕਿੰਨਾ ਵਾਧਾ ਘਾਟਾ ਦੇਖਣ ਨੂੰ ਮਿਲੂਗਾ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਹੜੇ ਆਪਣੇ ਨਵੇਂ ਵਿਊਅਰ ਆਏ ਨੇ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਪੰਦਰਾਂ ਜੂਨ ਪੰਜਾਬ ਦੇ ਸਾਢੇ ਅੱਠ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਦੀਆਂ ਦੇਖ ਸਕਦੇ ਹੋ। ਪੰਜਾਬ ਦਾ ਜ਼ਿਆਦਾਤਰ ਭਾਗ ਆਪਣੇ ਬੱਦਲਵਾਈ ਕਵਰ ਹਨ। ਇਸ ਟੁੱਟਵੀਂ ਬੱਦਲਵਾਈ ਲਗਭਗ ਪੰਜਾਬ ਦੇ ਸਾਰੇ ਭਾਗਾਂ 'ਚ ਦੇਖਣ ਨੂੰ ਮਿਲ ਰਹੀ ਹੈ। ਇੱਧਰ ਤੁਸੀਂ ਦੇਖੋ ਸੈੱਟ ਤੇ ਫੀਨਾ ਪੰਜਾਬ ਦੇ ਲਗਭਗ ਆਪਣੇ ਕੋਈ ਭਾਗ ਵਿੱਚ ਖਾਸ ਮੀਂਹ ਨਹੀਂ ਦੇਖਣ ਨੂੰ ਮਿਲ ਰਿਹਾ, ਪਰ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਖਾਲੀ। ਬਾਕੀ ਗੱਲ ਕਰ ਲਈਏ ਕਿੰਨਾਂ ਜ਼ਿਲ੍ਹਿਆਂ ਵਿੱਚ ਅੱਜ ਆਪ ਨੂੰ ਪੰਦਰਾਂ ਜੂਨ ਨੂੰ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਇੰਨੇ ਕੁ ਭਾਗ ਫਿਰੋਜ਼ਪੁਰ, ਤਰਨਤਾਰਨ ਦੇ ਥੋੜ੍ਹੇ ਬਹੁਤੇ ਅੰਮ੍ਰਿਤਸਰ ਦੇ ਹੋ ਗਏ, ਇਹਨਾਂ ਵਿੱਚ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ। ਆਪਣੇ ਪਾਕਿਸਤਾਨ ਦੇ ਨਾਲ ਲੱਗਦੇ ਭਾਗ ਵਿੱਚ ਲਗਭਗ ਬਾਕੀ ਪੰਜਾਬ ਦੇ ਸਾਰੇ ਭਾਗ ਆਪ ਨੂੰ ਸਾਫ਼ ਅਤੇ ਖੁਸ਼ਕੀ ਦੇਖਣ ਨੂੰ ਮਿਲਣਗੇ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਤੁਸੀਂ ਦੇਖ ਸਕਦੇ ਹੋ ਮੌਸਮ ਵਿਭਾਗ ਦੀਆਂ ਨਵੀਆਂ ਰਿਪੋਰਟਾਂ। ਅੱਜ ਪੰਦਰਾਂ ਤਰੀਕ ਟੈਂਪਰੇਚਰ ਦੀ ਗੱਲ ਕਰੀਏ, ਆਪਣੇ ਚਾਲੀ ਤੋਂ ਲੈ ਕੇ ਸਤਾਰਾਂ ਡਿਗਰੀ, ਚਾਲੀ ਡਿਗਰੀ ਦੇ ਕਰੀਬ ਹੀ ਦੇਖਣ ਨੂੰ ਮਿਲੂਗਾ, ਚਾਲੀ ਉਨਤਾਲੀ ਡਿਗਰੀ ਦੇ ਕਰੀਬ। ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਆਪਣੇ ਤੀਹ ਤੋਂ ਲੈ ਕੇ ਉਨੱਤੀ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗਾ ਸਤਾਰਾਂ ਤਰੀਕ ਤਾਈਂ। ਬਾਕੀ ਗੱਲ ਕਰੀਏ ਵਾਰਨਿੰਗ ਦੀ, ਤੁਸੀਂ ਦੇਖ ਸਕਦੇ ਹੋ ਆਪਣੇ ਪੰਦਰਾਂ ਤਰੀਕ ਅੱਜ ਵਾਰਮ ਨਾਈਟ ਦੀ ਵਾਰਨਿੰਗ ਹੈ। ਦਿਨੇ ਤਾਂ ਗਰਮੀ ਦੇਖਣ ਨੂੰ ਮਿਲੇਗੀ, ਪਰ ਅੱਜ ਰਾਤ ਦੇ ਵੀ ਗਰਮ ਹੋਣ ਦੀ ਕਾਫੀ ਵਾਰਨਿੰਗ ਹੈ। ਬਾਕੀ ਹਵਾ ਵੀ ਚੱਲ ਸਕਦੀ ਹੈ ਕਈ ਭਾਗ ਵਿੱਚ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ। ਬਾਕੀ ਗੱਲ ਕਰੀਏ ਆਪਾਂ ਸੋਲਾਂ ਤਰੀਕ ਦੀ, ਸੋਲਾਂ ਤਰੀਕ ਨੂੰ ਵੀ ਇਹੀ ਡਾਟਾ ਹਨ, ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਹਵਾ ਚੱਲ ਸਕਦੀ ਹੈ। ਬਾਕੀ ਗੱਲ ਕਰੀਏ ਸਤਾਰਾਂ ਦੀ, ਸਤਾਰਾਂ ਨੂੰ ਵੀ ਇਹੀ ਡਾਟਾ ਹੈ ਲਗਭਗ। ਉੱਦਾਂ ਆਪਾਂ ਗੱਲ ਕਰੀਏ ਆਪਣੇ ਸਤਾਰਾਂ ਨੂੰ, ਹੋ ਸਕਦਾ ਆਪਣੇ ਸੋਲਾਂ ਦੀ ਰਾਤ ਜਾਂ ਸਤਾਰਾਂ ਨੂੰ ਥੋੜ੍ਹਾ ਜਿਹਾ ਮੀਂਹ ਦੇ ਚਾਂਸ ਵੱਧ ਸਕਦੇ ਨੇ ਪੰਦਰਾਂ ਜੂਨ ਨਾਲੋਂ। ਸੋਲਾਂ ਤਰੀਕ ਦੀ ਰਾਤ ਨੂੰ ਜਾਂ ਆਪਣੇ ਸਤਾਰਾਂ ਤਰੀਕ ਦੇ ਦਿਨ ਨੂੰ ਇੱਕ ਵਧੀਆ ਝੱਟ ਆਪਣੇ ਲੱਗ ਸਕਦੀ ਹੈ ਪੰਜਾਬ ਵਿੱਚ, ਜੋ ਕਿ ਆਪਣੇ ਜ਼ਿਆਦਾ ਸਾਰਾ ਆਪਣੇ ਹਰਿਆਣੇ ਨਾਲ ਲੱਗਦੇ ਜਿਹੜੇ ਭਾਗ ਹੋ ਗਏ ਹਰਿਆਣੇ ਦੇ ਨਾਲ, ਉਹਨਾਂ 'ਚ ਥੋੜ੍ਹੀ ਜਿਹੀ ਮੀਂਹ ਦੀ ਜ਼ਿਆਦਾ ਉਮੀਦ ਹੈ। ਇਹ ਨਹੀਂ ਕਿ ਮਾਝਾ ਦੁਆਬਾ ਖੁਸ਼ਕ ਰਹੂਗਾ, ਪਰ ਥੋੜ੍ਹੀ ਜਿਹੀ ਉਹਨਾਂ 'ਚ ਜ਼ਿਆਦਾ ਉਮੀਦ ਹੈ ਮੀਂਹ ਦੀ। ਮਾਝੇ ਦੁਆਬੇ 'ਚ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ ਹਾਂ ਇੱਕ ਵਾਰੀ, ਕਿੰਨਾ ਵਿੱਚ ਥੋੜ੍ਹੇ ਜਿਹੇ ਮੀਂਹ ਜ਼ਿਆਦਾ ਸਾਰ ਹਨ ਆਪਣੇ ਸੋਲਾਂ ਤੋਂ ਸਤਾਰਾਂ ਨੂੰ। ਪੰਜਾਬ ਦੀ ਜੇ ਇੰਨੀ ਕੁ ਬੈਲਟ ਹੋ ਗਈ, ਬਠਿੰਡਾ, ਮੋਗਾ, ਲੁਧਿਆਣਾ, ਮਾਨਸਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਥੋੜ੍ਹੇ ਬਹੁਤੇ ਮੁਕਤਸਰ ਦੇ ਭਾਗ ਹੋਏ, ਇਹਨਾਂ 'ਚ ਥੋੜ੍ਹੇ ਮੀਂਹ ਦੀ ਜ਼ਿਆਦਾ ਉਮੀਦ ਹੈ ਆਪਣੇ ਸੋਲਾਂ ਦੀ ਰਾਤ ਜਾਂ ਸਤਾਰਾਂ ਦੇ ਦਿਨ ਨੂੰ। ਬਾਕੀ ਮਾਝੇ ਦੁਆਬੇ 'ਚ ਟੁੱਟਵੀਆਂ ਕਾਰਵਾਈ ਦੇਖਣ ਨੂੰ ਮਿਲੇਗੀ। ਬਾਕੀ ਤੁਹਾਨੂੰ ਪਤਾ ਆਪਾਂ ਲੰਬੀ ਪ੍ਰੈਡਿਕਸ਼ਨ ਨਹੀਂ ਦੱਸ ਸਕਦੇ ਬਿਲਕੁਲ ਵੀ, ਗਰਮੀ ਨੂੰ ਕੋਈ ਸਿਸਟਮ ਦਾ ਪਤਾ ਨਹੀਂ ਲੱਗਦਾ, ਸਿਸਟਮ ਕਦੋਂ ਕ੍ਰੀਏਟ ਹੋ ਜਾਵੇ। ਹੋ ਸਕਦਾ ਕਿਸੇ ਭਾਗ ਵਿੱਚ ਵੀ ਨਾ ਮੀਂਹ ਪਵੇ, ਹੋ ਸਕਦਾ ਪੂਰਾ ਪੰਜਾਬ ਵੀ ਕਵਰ ਕਰ ਲਵੇ ਸਿਸਟਮ। ਬਾਕੀ ਤੁਹਾਨੂੰ ਆਪਾਂ ਟਾਈਮ ਟੂ ਟਾਈਮ ਰਿਪੋਰਟ ਦਿੰਦੇ ਰਵਾਂਗੇ ਰੋਜ਼ ਡੇਲੀ ਡੇਲੀ, ਇਸ ਲਈ ਆਪਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਅੱਜ ਹੀ ਵਿੱਚ ਨਹੀਂ, ਬਾਕੀ ਥੋੜ੍ਹੀ ਬਹੁਤੀ ਗਰਮੀ ਤਾਂ ਆਪਾਂ ਰਾਹਤ ਦੇਖਣ ਨੂੰ ਮਿਲੇਗੀ, ਪੂਰਾ ਚੱਲਦਾ ਰਹੂਗਾ। ਬਾਕੀ ਆਪਣੇ ਦਿਨਾਂ ਆਉਂਦੇ ਦਿਨਾਂ 'ਚ ਆਉਂਦੇ ਦਿਨਾਂ 'ਚ ਹੋ ਸਕਦਾ ਮੀਂਹ ਦੇ ਹੋਰ ਵੀ ਚਾਂਸ ਵੱਧ ਰਹੇ ਨੇ ਹੌਲੀ ਹੌਲੀ, ਮੀਂਹ ਆਉਂਦੇ ਦਿਨਾਂ 'ਚ ਆਪਾਂ ਨੂੰ ਹੋਰ ਵੀ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਅੱਜ ਦੇ ਵਿੱਚ ਨਹੀਂ, ਧੰਨਵਾਦ।